ਧੀਆਂ ਭੈਣਾਂ ਵਾਲਾ ਜਿਹਾ ਸ਼ਰਮ ਕਰ ਲਓ, ਮਰ ਜਾਓ।
ਮੈਂ ਤੇ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇੜੀ ਲੱਗਦਾ ਸਰਕਾਰ ਨੂੰ ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ, ਛੱਡਣ ਉਹਨੂੰ।
ਕਹਿ ਰਹੇ ਕਿ ਸਾਰੇ ਪੰਜਾਬ 'ਚ ਅੱਗ ਲਾਈ ਹੋਈ ਹੈ।
ਭਗਵੰਤ ਮਾਨ ਨੇ ਅੱਗ ਨਹੀਂ ਲਾਈ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਹੈ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤਾਂ ਅੱਗ ਲਾਈ ਸੀ।
ਅਸੀਂ ਨਾ ਰੱਬ ਅੱਗੇ ਹੀ ਅਰਦਾਸ ਕਰਦੇ ਆ, ਇਸੇ ਤਰ੍ਹਾਂ ਇਹ ਵੀ ਆਪਣੇ ਪਰਿਵਾਰਾਂ ਤੋਂ ਵੱਖ ਹੋ ਜਾਣ, ਕਦੇ ਵੀ ਨਾ ਮਿਲਦੇ।
ਜੇ ਮੇਰੇ ਮੁੰਡੇ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿੱਦਾਂ ਬਚ ਗਿਆ? ਕਿਉਂ ਨਹੀਂ ਮਿਲਦੇ? ਤੁਹਾਡੇ ਕੋਲ ਕੀ ਬੰਬ ਸੀ?
ਉਦੋਂ ਉਹ ਅਮ੍ਰਿਤਪਾਲ ਤੇ 2.5 ਸਾਲ ਤੋਂ ਅੰਦਰ ਹੈ, ਹੁਣ ਅੱਗ ਤੇ ਹੁਣ ਵੀ ਲੱਗੀ, ਹੁਣ ਦਿਨ ਦਿਹਾੜੇ ਹੁਣ ਕਤਲ ਹੋ ਰਹੇ, ਸਾਰਾ ਕੁਝ ਇੱਕ ਇਹ ਕਿਉਂ ਨਹੀਂ ਕੰਟਰੋਲ ਕਰ ਤੇ ਅਮ੍ਰਿਤਪਾਲ ਨੇ ਕੱਢੋ ਕਿੱਥੇ ਆ ਪੈਸਾ ਉਹਦਾ, ਪੈਸਾ ਜਮ੍ਹਾਂ ਕਰੋ ਖਜ਼ਾਨੇ ਜਿਹੜਾ ਜਿੱਥੋਂ ਕਿਤੇ ਰਿਕਵਰ ਕੀਤਾ ਤੁਸੀਂ।
ਅਜਨਾਲਾ ਹਿੰਸਕ ਘਟਨਾ ਦੇ ਮਾਮਲੇ ਦੇ ਵਿੱਚ ਅੱਜ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਬਹੁਤ ਵੱਡੇ ਗੰਭੀਰ ਆਰੋਪ ਜਿਹੜੇ ਨੇ ਉਹ ਪੰਜਾਬ ਪੁਲਿਸ ਤੇ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ 1000 ਦੇ ਕਰੀਬ ਵਾਈਟ ਪੇਪਰਸ ਦੇ ਉੱਤੇ ਉਹਨਾਂ ਦੇ ਸਿਗਨੇਚਰਸ ਜਿਹੜੇ ਨੇ ਉਹ ਲਿੱਤੇ ਗਏ ਨੇ ਅਤੇ ਨਾਲ ਨਾਲ ਜੋ ਅਮ੍ਰਿਤਪਾਲ ਸਿੰਘ ਨੂੰ ਨਸ਼ੀੜੇ ਦੱਸਦੇ ਸਨ, ਉਹ ਤੋਂ ਬਿਲਕੁਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਅਮ੍ਰਿਤਪਾਲ ਸਿੰਘ ਨਸ਼ਾ ਨਹੀਂ ਕਰਦੇ, ਉਹਨਾਂ ਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਭਾਰੀ ਪੁਲਿਸ ਫੌਜ ਜਿਹੜੀ ਹੈ ਅੰਮ੍ਰਿਤਸਰ ਕੋਰਟ ਦੇ ਵਿੱਚ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਤਾਂ ਜੋ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਨਾ ਮਿਲ ਸਕਣ। ਤੁਸੀਂ ਅੰਮ੍ਰਿਤਸਰ ਦੇ ਮਾਨਯੋਗ ਕੋਰਟ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜਿਹੜੀ ਹੈ ਪੇਸ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਕੁਝ ਸਮੇਂ ਬਾਅਦ ਜਿਹੜੇ ਨੇ ਅਮ੍ਰਿਤਪਾਲ ਸਿੰਘ ਦੇ ਸਾਥੀ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆਉਣਗੇ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਅਸੀਂ ਨਾ ਰੱਬ ਅੱਗੇ ਹੀ ਅਰਦਾਸ ਕਰਦੇ ਆ, ਇਸੇ ਤਰ੍ਹਾਂ ਇਹ ਵੀ ਆਪਣੇ ਪਰਿਵਾਰਾਂ ਤੋਂ ਵੱਖ ਹੋ ਜਾਣ, ਕਦੇ ਵੀ ਨਾ ਮਿਲਦੇ, ਕਦੇ ਵੀ ਨਾ ਮਿਲਦੇ।
ਜਿਹੜਾ ਸਾਨੂੰ ਇਹਨਾਂ
ਨਾਂ ਕੀ ਸੀਗਾ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਕਿੰਨੇ ਸਾਲ ਹੋ ਗਏ ਮਿਲਣ ਨਹੀਂ ਦਿੱਤਾ ਤੁਹਾਨੂੰ?
ਅਸੀਂ ਜੇਲ੍ਹ 'ਚ ਮਿਲਦੇ ਆ, ਪਰ ਅਸੀਂ ਇੱਥੇ ਕੋਰਟ 'ਚ ਮਿਲਣਾ ਸੀਗਾ।
ਇੱਥੇ ਭੈਣ ਜੀ, ਇੱਥੇ
ਸਾਨੂੰ ਰਾਈਟ ਨਹੀਂ ਹੈ।
ਮੁਲਾਜ਼ਮਾਂ ਦੀ ਗੱਲ ਹੱਥ ਫੜ ਲਿਆ, ਕਦੀ ਕੁਛ ਕਰ ਲਿਆ।
ਇਹ ਗਾੜੀ ਦਾ ਹੋ ਕੇ ਰੋਕਦੇ ਇੰਨਾ ਜ਼ਿਆਦਾ ਸਵੇਰ ਦਾ।
ਸਾਨੂੰ ਸਵੇਰ ਦਾ ਕਹਿੰਦੇ
ਕਹਿੰਦੇ ਮੁਲਾਕਾਤ ਕਰਨੀ ਹੈ, ਜੇਲ੍ਹ ਵਿੱਚ ਮੁਲਾਕਾਤ।
ਸਾਨੂੰ ਖੱਜਲ ਖਰਾਬ ਨਾ ਕਰਦੇ।
ਇੱਥੇ ਗੱਲ ਇੱਥੇ ਨਹੀਂ ਮਿਲ ਸਕਦੇ ਹੈਂ? ਸਾਰੇ ਲੋਕੀ ਮਿਲ ਸਕਦੇ, ਨਹੀਂ ਮਿਲ ਸਕਦੇ।
ਘਰੇ ਤੁਸੀਂ ਉੱਠ ਕੇ ਬਾਹਾਂ ਮਰੋੜ ਦਿੱਤੀਆਂ, ਕਦੀ ਕੁਛ ਕਰ ਦਿੱਤਾ।
ਪਰ ਭੈਣ ਜੀ, ਉਹ ਕਹਿੰਦੇ, ਪੁਲਿਸ ਕਹਿੰਦੀ ਹੈ ਵੀ ਮੁਲਾਕਾਤ ਜਿਹੜੀ ਹੋਣੀ ਸੀ ਉਹ
ਹਾਂਜੀ, ਕਿਸ ਤਰ੍ਹਾਂ ਵੇਖਦੇ ਹੋ ਅੱਜ ਮਿਲਣ ਨਹੀਂ ਦਿੱਤਾ ਜਾ ਰਿਹਾ?
ਤੁਹਾਡੇ ਬੇਟੇ ਨੇ ਹਰਪਾਲ ਸਿੰਘ ਜੀ ਕਹਿ ਰਹੇ ਕਿ ਸਾਰੇ ਪੰਜਾਬ 'ਚ ਅੱਗ ਲਾਈ ਹੋਈ ਹੈ।
ਭਗਵੰਤ ਮਾਨ ਨੇ ਅੱਗ ਨਹੀਂ ਲਾਈ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਹੈ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤਾਂ ਅੱਗ ਲਾਈ ਸੀ। ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ
ਪਰ ਇਹਨਾਂ ਨੇ ਤਾਂ ਭਾਈ ਸਾਹਿਬ ਤੇ ਹੀ ਨਸ਼ੇ ਦੇ ਦੋਸ਼ ਲਾਤੇ।
ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ।
ਨਹੀਂ ਤੇ ਜਿੰਨੇ ਛੱਡਣ ਤੇ ਫਿਰ ਉਹਨੂੰ ਚੁੱਕ ਕੇ ਸੁੱਟ ਕੇ ਸੁੱਟਿਆ ਕਦੇ ਚੁੱਕਿਆ ਸੁੱਟਿਆ ਉਹਨਾਂ ਨੇ।
ਆਹੋ, ਡਿਬਰੂਗੜ੍ਹ ਕੇ ਤੁਹਾਨੂੰ ਰੱਖਿਆ ਲੱਗਦੀ ਹੈ। ਇੱਕ ਘੰਟਾ ਛੱਡੋ ਉਹਨੂੰ, ਤੁਹਾਡੇ ਸਾਰਿਆਂ ਦਾ ਪਤਾ ਲੱਗ ਜਾ ਵੀ ਤੁਸੀਂ ਕੀ ਜੇ। ਛੱਡੋ।
ਨਾ, ਨਸ਼ੇੜੀਆਂ ਤੇ ਨਸ਼ੇ ਲੱਗਦੀ ਹੈ।
ਨਾਲ ਵੀ ਗੱਲ
ਜੇ ਨਸ਼ਾ ਕਰਦੇ ਇਹਨਾਂ ਨੂੰ ਕਾਹਦਾ ਖਤਰਾ ਉਹ ਤੋਂ?
ਇਹ ਵੀ ਦਾਅਵਾ ਕਰ ਰਹੀ ਪੁਲਿਸ ਦੀ ਕੁੜੀਆਂ ਨਾਲ ਅਸ਼ਲੀਲ ਗੱਲਾਂ ਹੋਈਆਂ ਜਿਹੜੀ ਚੈਟ।
ਪੁਲਿਸ ਨੇ ਬਹੁਤ ਕੁਛ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ। ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਹੈ। ਇਹ ਜੋ ਮਰਜ਼ੀ ਕਰਨ।
ਬਾਜੀ ਨੇ ਵੀ ਕਿਹਾ ਕਿ ਸਾਡੇ ਧੱਕੇ ਨਾਲ ਸਾਈਨ ਕਰਾਏ ਆ।
ਹਾਂ,
1000 ਵਾਈਟ ਪੇਪਰ ਤੇ ਸਾਈਨ ਕਰਵਾਏ ਨੇ, 1000 ਵਾਈਟ ਪੇਪਰ ਤੇ ਸਾਈਨ ਕਰਵਾਏ ਨੇ ਬਾਜੇਕੇ ਨੇ ਕਿਹਾ।
ਸਾਰੇ ਪਰਿਵਾਰ ਬੋਲਿਆ, ਸਾਰੇ ਪਰਿਵਾਰ ਬੋਲਿਆ, ਕੋਰੇ ਪੇਪਰ ਤੇ ਸਾਈਨ ਕਰਾਇਆ। ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ, ਜੋ ਮਰਜ਼ੀ ਲਿਖਦਾ।
ਡਰ ਨਹੀਂ ਹੈਗਾ ਤੇ ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਿਆ।
ਮੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਈ, ਤੂੰ ਤੇ ਅੱਗ 'ਚ ਸੜਿਆ ਨਹੀਂ।
ਉਹਨਾਂ ਨੂੰ ਤਾਂ ਬਾਹਰ ਉਹਨਾਂ ਦਾ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ ਹੈ।
ਨਹੀਂ, ਜੇ ਮੇਰੇ ਮੁੰਡੇ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿੱਦਾਂ ਬਚ ਗਿਆ?
ਕਹਿ ਕੀ ਰਹੀ ਹੈ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਿੱਖਾਂ ਦਾ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ। ਜਨਾਨੀਆਂ ਨਾਲ ਇਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ।
ਪਰਿਵਾਰਕ ਮੈਂਬਰ ਮਿਲਿਆ ਕੋਈ ਅਜੇ ਤੱਕ?
ਕਿਤੇ ਇਹਨਾਂ ਨੇ ਮਿਲਿਆ।
ਚਿਹਰੇ ਤੱਕ ਨਹੀਂ ਵੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ।
ਘੁਮਾਉਣ ਨਹੀਂ ਦਿੱਤੀ ਪਿੱਛੇ।
ਕਿਹਾ ਗਿਆ ਸੀ ਕਿ
ਜਿਹੜਾ ਡਰੱਗ ਦਾ
ਕਿਹਾ ਗਿਆ ਸੀ ਤੁਸੀਂ ਬੈਠੋ ਜਦੋਂ
ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋਕ ਆਣ ਕੇ ਅਸੀਂ ਖੱਜਲ ਖਰਾਬ ਹੋਏ ਆ। ਕਿਉਂ ਨਹੀਂ ਮਿਲਦੇ? ਤੁਹਾਡੇ ਕੋਲ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ, ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ?
ਲੇਕਿਨ ਜਿਹੜਾ ਡਰੱਗ ਦਾ ਇਲਜ਼ਾਮ ਲਗਾਇਆ ਗਿਆ ਸੀ, ਬਾਜੇਕੇ ਨੇ ਸਾਫ਼ ਇਨਕਾਰ ਕੀਤਾ ਕਿ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਦੀ।
ਸਾਰਿਆਂ ਨੇ ਹੀ, ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ ਕਰਦੇ ਅੰਦਰ। ਕਿਉਂ ਨਹੀਂ ਅੱਜ ਆਉਣ ਦੇ ਰਹੇ ਸਾਹਮਣੇ ਇਹਨਾਂ ਨੂੰ, ਕੈਮਰੇ ਦੇ ਸਾਹਮਣੇ ਨਹੀਂ ਆਉਣ ਦੇ ਰਹੇ? ਕਿਉਂਕਿ ਪਤਾ ਉਹਨਾਂ ਨੇ ਸਾਰਾ।
ਮੈਂ ਤੇ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇੜੀ ਲੱਗਦਾ ਸਰਕਾਰ ਨੂੰ ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ। ਛੱਡਣ ਉਹਨੂੰ, ਉਹਦੀ ਛੜੀ ਨੂੰ ਡੱਕ ਕੇ ਰੱਖੇ ਤੇ ਹਜ਼ਾਰਾਂ ਨਸ਼ੇੜੀ ਬਾਹਰ ਤੁਰੇ ਫਿਰਦੇ ਆ। ਉਹਨੂੰ ਕੀ ਕਰਨ ਨੂੰ ਡੱਕਿਆ ਉੱਥੇ? ਉਹ ਤੋਂ ਕਿਉਂ ਡਰੀ ਜਾਂਦੇ ਇੰਨਾ ਇਹ?
ਠੀਕ ਹੈ ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਅਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਾਣਬੁੱਝ ਕੇ ਉਹਨਾਂ ਨੂੰ ਜਿਹੜਾ ਹੈ, ਬੱਚਿਆਂ ਨੂੰ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ। ਲੇਕਿਨ ਲਗਾਤਾਰ ਹੀ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਜਿਹੜਾ ਸੀਗਾ ਉਹ ਜਿਹੜਾ ਸਾਫ਼ ਤੌਰ ਤੇ ਕਿਹਾ ਗਿਆ ਕਿ ਤੁਸੀਂ ਹੋਰ ਵੀ ਪਰਿਵਾਰ ਮੌਜੂਦ ਨੇ।
ਬੇਟੇ ਨੂੰ ਪਿੱਛੇ ਕਰ ਲਓ, ਬੱਚਾ ਪਿੱਛੇ ਕਰ ਲਓ ਪਲੀਜ਼।
ਸੋ ਹੋਰ ਵੀ ਪਰਿਵਾਰ ਇੱਥੇ ਮੌਜੂਦ ਨੇ।
ਬੱਚੇ ਨੂੰ ਪਿੱਛੇ ਕਰ ਲਓ ਜੀ, ਬੱਚਾ ਪਿੱਛੇ ਕਰ ਲਓ।
ਜੋ
ਨਹੀਂ।
ਸੋ
ਤੇ ਇਹ ਕੁਝ ਬੰਦੇ ਜਿਹੜੇ ਹਰਪਾਲ ਸਿੰਘ ਵਰਗੇ ਜਿਹੜੇ ਆ ਨਾ, ਉਹ ਧੱਕੇ ਨਾਲ ਬਸ ਲੋਕਾਂ ਨੂੰ ਉਹ ਉਹਨਾਂ ਤੱਕ ਦਰਸ਼ਨ ਕਰਨ ਵੀ ਨਹੀਂ ਦੇ ਰਹੇ। ਇਹ ਪਤਾ ਨਹੀਂ ਮੇਰੇ ਖਿਆਲ ਕਿ ਕੀ।
ਐਸਪੀ ਹਰਪਾਲ ਸਿੰਘ ਕਹਿੰਦੇ ਕਿ ਤੁਹਾਡੇ ਬੇਟੇ ਨੇ ਪੂਰੇ ਪੰਜਾਬ 'ਚ ਅੱਗ ਲਾਈ ਹੋਈ ਆ, ਕਹਿੰਦੇ ਕਿ ਆ ਕੁਝ ਹੋਣਾ ਨਹੀਂ ਸੀ ਜੇ ਅਮ੍ਰਿਤਪਾਲ ਨਾ ਇੱਦਾਂ ਕਰਦਾ।
ਨਹੀਂ, ਉਦੋਂ ਉਹ ਅਮ੍ਰਿਤਪਾਲ ਤੇ 2.5 ਸਾਲ ਤੋਂ ਅੰਦਰ ਹੈ, ਹੁਣ ਅੱਗ ਤੇ ਹੁਣ ਵੀ ਲੱਗੀ, ਹੁਣ ਦਿਨ ਦਿਹਾੜੇ ਹੁਣ ਕਤਲ ਹੋ ਰਹੇ, ਸਾਰਾ ਕੁਝ ਹੋਇਆ। ਇਹ ਕਿਉਂ ਨਹੀਂ ਕੰਟਰੋਲ ਕਰਦੇ?
ਕੀ ਲੱਗਦਾ ਤੁਹਾਨੂੰ ਅੱਜ ਰੋਕਿਆ ਕਿਉਂ ਜਾ ਰਿਹਾ? ਪਰਿਵਾਰਾਂ ਨੂੰ ਕਿਸੇ ਨੂੰ ਮਿਲਣ ਦਿੱਤਾ ਗਿਆ ਤੁਹਾਨੂੰ ਕਿਸੇ ਪਰਿਵਾਰ?
ਬਸ ਉਹ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਪ੍ਰਧਾਨ ਸਿੰਘ ਬਾਜੇਕੇ ਵੀ ਕਹਿ ਰਹੇ ਕਿ ਮੇਰੇ ਕੋਲ ਲੜਾਈ ਝਗੜਾ ਕੀਤਾ, ਪੁਲਿਸ ਨੇ ਮਾਰਕੁੱਟ ਕੀਤੀ, ਤਾਂ ਮੇਰੇ ਕੋਲ ਸਾਈਨ ਦਬਾਅ ਪਾਇਆ ਗਿਆ।
ਦਬਾਅ ਪਾਇਆ ਗਿਆ।
ਧੱਕੇ ਨਾ ਖਾਲੀ ਕਾਗਜ਼ਾਂ ਤੇ ਸਾਈਨ ਕਰਾਏ ਆ ਤੇ ਉਲਟਾ ਸਿੱਧਾ ਕਿਰਦਾਰ ਕੁਸ਼ੀ ਕਰ ਰਹੇ ਆ ਜਿਹੜੀ।
ਅੱਜ ਪ੍ਰਸ਼ਾਸਨ ਦਾ ਵਤੀਰਾ ਕਿੱਦਾਂ ਦਾ ਸੀ ਤੁਹਾਡੇ ਪ੍ਰਤੀ ਵੈਸੇ ਹੁਣ?
ਬਹੁਤ ਬਹੁਤ ਮੰਦਭਾਗਾ, ਬਹੁਤ ਹੀ ਨਿਖੇਧੀਜਨਕ ਸੀਗਾ।
ਲੇਕਿਨ ਕੀ ਲੱਗਦਾ ਬਾਪੂ ਜੀ, ਪਰੇਸ਼ਾਨ ਨੇ ਪੁਲਿਸ ਵਾਲੇ, ਡਰੇ ਹੋਏ ਨੇ, ਕੀ ਕਾਰਨ ਲੱਗਦਾ ਇਸ ਤਰ੍ਹਾਂ ਦੇ?
ਪਤਾ ਨਹੀਂ ਮੇਰੇ ਖਿਆਲ ਕਿਉਂ ਇਹ ਇਦਾਂ ਦਾ ਮਾਹੌਲ ਬਣਾ ਰਹੇ ਆ ਕਿ ਇੱਥੇ ਸਾਰੀ ਫੋਰਸ ਇੱਥੇ ਲਾਈ ਆ, ਜਦੋਂ ਕਿ ਪੰਜਾਬ 'ਚ ਹੋਰ ਇੰਨਾ ਇੰਨਾ ਕੁਝ ਹੋ ਰਿਹਾ, ਉੱਥੇ ਤੇ ਕੋਈ ਸਮਝ ਨਹੀਂ ਆ ਰਹੀ।
ਛੋਟੇ ਛੋਟੇ ਬੱਚੇ ਆਏ ਸੀਗੇ ਆਪਣੇ ਪਿਤਾ ਨੂੰ ਮਿਲਣ ਵਾਸਤੇ, ਲੇਡੀਜ਼ ਆਈਆਂ ਨੇ, ਕਾਫੀ ਧੱਕਾ ਮੁੱਕੀ ਹੋਈ ਹੈ ਜੀ ਉਹਨਾਂ ਨਾਲ ਵੀ।
ਬੜੀ ਹੋਈ ਜੀ ਇਸ
ਨਹੀਂ, ਇਹ ਤੇ ਬਹੁਤ ਵੱਡੀ ਬੇਇਨਸਾਫੀ ਹੈ ਜੀ। ਇਹ ਤੇ ਮੇਰੇ ਖਿਆਲ ਹੈ ਕਿ ਬਹੁਤ ਧੱਕੇ ਮਾਰੇ।
ਹਰਪਾਲ ਸਿੰਘ ਕਹਿੰਦੇ ਨੇ ਕਿ ਪੈਸੇ ਬੜੇ ਕਮਾ ਲਏ, ਹੁਣ ਪੈਸੇ ਬੜੇ ਕਮਾ ਲਏ ਨੇ ਹਰਪਾਲ ਸਿੰਘ ਹੁਣਾਂ ਦਾ।
ਏਸੀਪੀ ਹਰਪਾਲ ਸਿੰਘ ਦਾ ਕਹਿਣਾ ਕਿ ਪੈਸੇ, ਡੀਸੀਪੀ ਹਰਪਾਲ ਸਿੰਘ ਦਾ ਕਹਿਣਾ ਪੈਸਾ ਬਹੁਤ ਕਮਾ ਲਿਆ ਅਮ੍ਰਿਤਪਾਲ।
ਤੇ ਅਮ੍ਰਿਤਪਾਲ ਨੇ ਕੱਢੋ ਕਿੱਥੇ ਆ ਪੈਸਾ ਉਹਦਾ? ਪੈਸਾ ਜਮ੍ਹਾਂ ਕਰਾਓ ਖਜ਼ਾਨੇ ਜਿਹੜਾ ਜਿੱਥੋਂ ਕਿਤੇ ਰਿਕਵਰ ਕੀਤਾ ਤੁਸੀਂ।
ਧੱਕੇ ਮਾਰੇ ਗਏ ਨੇ ਪੁਲਿਸ ਵੱਲੋਂ, ਬਾਹਾਂ ਮਰੋੜੀਆਂ ਗਈਆਂ ਨੇ ਪਰਿਵਾਰਕ ਮੈਂਬਰਾਂ ਦੀਆਂ।
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਜ਼ਿਆਦਾ ਘਟੀਆ, ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ ਜੀ।
ਸੋ ਇਹ ਸਨ ਬਾਪੂ ਤਰਸੇਮ ਸਿੰਘ ਜਿਨ੍ਹਾਂ ਸੋ ਇਹ ਸਨ ਅਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਅਤੇ ਨਾਲ ਹੀ ਬਾਪੂ ਤਰਸੇਮ ਸਿੰਘ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਜਾਣਬੁੱਝ ਕੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਹੈ ਉਹ ਨਹੀਂ ਮਿਲਣ ਦਿੱਤਾ ਗਿਆ, ਜਿਸ ਕਰਕੇ ਪਰਿਵਾਰ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਦੂਸਰੇ ਪਾਸੇ ਪੰਜਾਬ ਪੁਲਿਸ ਦਾ ਇੱਕ ਵਾਰ ਫਿਰ ਤੋਂ ਰਵੱਈਆ ਜਿਹੜਾ ਹੈ ਉਹ ਬੜਾ ਅਜੀਬੋ-ਗਰੀਬ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ, ਜਿਸ ਵਿੱਚ ਪਰਿਵਾਰਕ ਮੈਂਬਰਾਂ ਨੂੰ ਧੱਕੇ ਮਾਰੇ ਗਏ। ਇੱਥੋਂ ਤੱਕ ਕਿ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਬੱਚਿਆਂ ਦੇ ਨਾਲ ਜਿਹੜਾ ਹੈ ਉਹ ਮੁਲਾਕਾਤ ਵੀ ਜਿਹੜੀ ਆ ਉਹ ਨਹੀਂ ਕਰਨ ਦਿੱਤੀ ਗਈ। ਹੁਣ ਜਿਹੜਾ ਹੈ ਕੁਛ ਜਿਹੜਾ ਹੁਣ ਲਗਾਤਾਰ ਜਿਹੜੀ ਇਹਨਾਂ ਦੀ ਪੇਸ਼ੀਆਂ ਹੋਣਗੀਆਂ, ਉਹ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀਆਂ ਵੀਡੀਓ ਜਿਹੜੀਆਂ ਹੋਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਹੈ ਕੀ ਇਹਦਾ ਨਤੀਜਾ ਨਿਕਲਦਾ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਅਮ੍ਰਿਤਪਾਲ ਸਿੰਘ ਦੇ ਸਾਥੀ ਜਿਹੜੇ ਨੇ, ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਉਹ ਪੇਸ਼ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ 40 ਦੇ ਕਰੀਬ ਜਿਹੜੇ ਇਹ ਅੱਜ ਜਿਹੜੀਆਂ ਪੇਸ਼ੀਆਂ ਜਿਹੜੀਆਂ ਨੇ ਉਹ ਹੋਈਆਂ ਨੇ ਔਰ ਪੰਜ ਪੰਜ ਕਰਕੇ ਜਿਹੜੀਆਂ ਪੇਸ਼ੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਹੁਣ ਵੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਵੇਖਣ ਨੂੰ ਮਿਲਦੇ। ਲੇਕਿਨ ਜਿਸ ਤਰ੍ਹਾਂ ਦਾ ਪੁਲਿਸ ਦਾ ਰਵੱਈਆ ਸੀ, ਜਿਸ ਤਰ੍ਹਾਂ ਉਹਨਾਂ ਵੱਲੋਂ ਲਗਾਤਾਰ ਹੀ ਪਰਿਵਾਰਕ ਮੈਂਬਰਾਂ ਨੂੰ ਧੱਕੇ ਮਾਰੇ ਗਏ, ਇਹ ਜ਼ਰੂਰ ਹੈਰਾਨੀਜਨਕ ਸੀਗਾ ਔਰ ਨਾ ਹੀ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਹੈ ਉਹ ਮਿਲਣ ਦਿੱਤਾ। ਪਰਿਵਾਰ ਵੱਲੋਂ ਬਹੁਤ ਸਾਰੇ ਦੋਸ਼ ਜਿਹੜੇ ਨੇ ਉਹ ਪੰਜਾਬ ਪੁਲਿਸ ਤੇ ਵੀ ਲਗਾਏ ਗਏ। ਹੁਣ ਵੇਖਣਾ ਹੋਵੇਗਾ ਕਿ ਇਸ ਨੂੰ ਲੈ ਕੇ ਬਾਅਦ 'ਚ ਪਰਿਵਾਰ ਦੇ ਵਿੱਚ ਹੋਰ ਕਿਸ ਤਰ੍ਹਾਂ ਦਾ ਰੋਸ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ। ਲੇਕਿਨ ਕਿਤੇ ਨਾ ਕਿਤੇ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜਾ ਹੈ ਉਹ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਹੁਣ ਕੱਲ੍ਹ ਤੋਂ ਜਿਹੜੀ ਹੈ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਉਹਨਾਂ ਦੀ ਜਿਹੜੀ ਹੈ ਤਰੀਕ ਜਿਹੜੀ ਹੈ ਉਹ ਭੁਗਤਾਈ ਜਾਵੇਗੀ। ਕੈਮਰਾ ਪਰਸਨ ਰਾਜਾ ਦਾ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।